ਤੇ ਉਹਦੀ 2 ਆਇਤ, 12ਵਾਂ ਅਧਿਆਏ ਔਰ ਉਹਦੀ ਅਸੀਂ ਪੜਾਂਗੇ 2 ਆਇਤ। ਪੜ੍ਹੀਏ।
जो भूमि के नीचे सोए रहेंगे, उनमें से बहुत से लोग जाग उठेंगे।
ਲਿਖਿਆ, ਜਿਹੜੇ ਜ਼ਮੀਨ ਦੇ ਥੱਲੇ ਸੁੱਤੇ ਪਏ ਨੇ, ਮਰ ਚੁੱਕੇ ਨੇ, ਉਹਨਾਂ ਵਿੱਚੋਂ ਬਹੁਤ ਸਾਰੇ ਲੋਕ ਜ਼ਿੰਦਾ ਹੋ ਜਾਣਗੇ। ਕੀ ਹੋ ਜਾਣਗੇ? ਜ਼ਿੰਦਾ ਹੋ ਜਾਣਗੇ। ਪੜ੍ਹੀਏ।
कितने तो सदा के जीवन के लिए
ਕਿੰਨੇ ਹਮੇਸ਼ਾ ਦੇ ਜੀਵਨ ਦੇ ਲਈ,
और कितने अपनी नाम धराई और सदा तक अनंत घिनौने ठहरने के लिए।
ਔਰ ਕਿਤਨੇ ਆਪਣੀ ਨਾਮ ਧਰਾਈ ਔਰ ਸਦਾ ਤੱਕ ਘਿਨਾਉਣੇ ਠਹਿਰਨ ਦੇ ਲਈ। ਕਾਹਦੇ ਲਈ? ਪੜ੍ਹੀਏ, ਪੰਜਾਬੀ ਚ ਪੜ੍ਹੀਏ।
ਅਤੇ ਉਹਨਾਂ ਵਿੱਚੋਂ ਢੇਰ ਸਾਰੇ ਜੋ ਧਰਤੀ ਦੀ ਮਿੱਟੀ ਵਿੱਚ ਸੁੱਤੇ ਪਏ ਹਨ, ਜਾਗ ਉੱਠਣਗੇ।
ਜਾਗ ਉੱਠਣਗੇ, ਜ਼ਿੰਦੇ ਹੋ ਜਾਣਗੇ।
ਕਈ ਸਦੀਪਕ ਜੀਵਨ ਲਈ
ਕਈ ਸਦੀਪਕ ਜੀਵਨ ਲਈ
ਅਤੇ ਕਈ ਸ਼ਰਮਿੰਦਗੀ ਅਤੇ ਸਦੀਪਕ ਨਰਾਦਰੀ ਲਈ।
ਕਈ ਸ਼ਰਮਿੰਦਗੀ ਅਤੇ ਸਦੀਪਕ ਨਰਾਦਰੀ ਲਈ। ਜ਼ਿੰਦੇ ਹੋ ਜਾਣਗੇ, ਜ਼ਿੰਦੇ ਹੋ ਜਾਣਗੇ, ਦੁਬਾਰਾ ਜ਼ਿੰਦੇ ਹੋ ਜਾਣਾ। ਜਿੰਨੇ ਮਰ ਗਏ ਨੇ ਸਾਰੇ ਦੁਬਾਰਾ ਕੀ ਹੋ ਜਾਣੇ ਨੇ? ਜ਼ਿੰਦੇ ਹੋਣੇ ਨੇ ਸਾਰੇ, ਸਾਰਿਆਂ ਨੇ ਜੀ ਉੱਠਣਾ। ਮਗਰ ਕਈ, ਪ੍ਰਭੂ ਦੇ ਵਚਨ 'ਚ ਲਿਖਿਆ ਆ, ਕਈ ਹਮੇਸ਼ਾ ਦੇ ਜੀਵਨ ਦੇ ਲਈ ਜੀ ਉੱਠਣਗੇ ਵੀ ਉਹ ਹਮੇਸ਼ਾ ਦੇ ਲਈ ਸਵਰਗ ਵਿੱਚ ਕੀ ਹੋ ਜਾਣ? ਦਾਖਲ ਹੋ ਜਾਣ, ਸਵਰਗ ਦੇ ਰਾਜ ਵਿੱਚ ਚਲੇ ਜਾਣ, ਸਵਰਗ ਦੀ ਬਾਦਸ਼ਾਹਤ ਨੂੰ ਹਾਸਲ ਕਰ ਲੈਣ। ਔਰ ਦੂਸਰੇ ਜਿਹੜੇ ਨੇ ਉਹ ਵੀ ਜੀ ਉੱਠਣਗੇ, ਪਰ ਕਾਹਦੇ ਲਈ? ਹਮੇਸ਼ਾ ਦੀ ਸ਼ਰਮਿੰਦਗੀ ਲਈ ਔਰ ਹਮੇਸ਼ਾ ਹਮੇਸ਼ਾ ਦੇ ਨਿਰਾਦਰ ਲਈ। ਕਾਹਦੇ ਲਈ? ਨਿਰਾਦਰ ਲਈ, ਨਿਰਾਦਰੀ ਲਈ, ਘਿਨਾਉਣੇ ਠਹਿਰਨ ਦੇ ਲਈ। ਅਸੀਂ ਜਿੰਨੇ ਬੈਠੇ ਹਾਂ ਸਾਰਿਆਂ ਨੇ ਜੀ ਉੱਠਣਾ ਇੱਕ ਦਿਨ, ਪਰ ਕੁਝ ਲੋਕ ਆਦਰ ਪਾਉਣਗੇ, ਸਵਰਗ ਦੀ ਬਾਦਸ਼ਾਹਤ ਨੂੰ ਹਾਸਲ ਕਰਨਗੇ, ਉਹਨਾਂ ਨੂੰ ਜੀਵਨ ਦਾ ਤਾਜ ਦਿੱਤਾ ਜਾਏਗਾ। ਯਿਸੂ ਨੇ ਕਿਹਾ ਹੈ, ਜਾਨ ਦੇਣ ਤੱਕ ਵਫਾਦਾਰ ਰਹਿ ਤੇ ਮੈਂ ਤੈਨੂੰ ਜ਼ਿੰਦਗੀ ਦਾ ਤਾਜ ਦਵਾਂਗਾ। ਕਦੋਂ ਮਿਲਣਾ ਹੈ ਤਾਜ? ਬੋਲੋ। ਜਿਹੜੇ ਜਾਨ ਦੇਣ ਤੱਕ ਵਫਾਦਾਰ ਰਹਿਣਗੇ, ਫਿਰ ਮਰਨ ਤੋਂ ਬਾਅਦ ਮਿਲਣਾ ਹੈ, ਜਦੋਂ ਦੁਬਾਰਾ ਉਹ ਜੀ ਉੱਠਣਗੇ ਉਦੋਂ ਮਿਲਣਾ ਹੈ। ਜ਼ਿੰਦਗੀ ਦਾ ਤਾਜ ਮਿਲਣਾ ਕਈਆਂ ਨੂੰ।